ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਉਚਾਰਨ ਕੀਤੇ ਹੋਏ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਚਾਰ ਸ਼ਬਦਾਂ ਦੇ ਵਿੱਚੋਂ ਚੌਥੇ ਸ਼ਬਦ ਦੀ। ਤਿੰਨ ਸ਼ਬਦਾਂ ਦੇ ਉੱਤੇ ਪਹਿਲਾਂ ਅਸੀਂ ਵਿਚਾਰ ਕਰ ਚੁੱਕੇ ਹਾਂ ਔਰ ਇਹ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਪਰਮਾਤਮਾ ਦੇ ਬਣਾਏ ਹੋਏ ਅਟਲ ਕਾਨੂੰਨ ਨਿਯਮਾਂ ਦੇ ਬਾਰੇ ਵਿੱਚ ਗੱਲ ਕੀਤੀ ਗਈ ਸੀ ਕਿ ਪਰਮਾਤਮਾ ਦੇ ਅਟਲ ਨਿਯਮਾਂ ਦੇ ਅਨੁਸਾਰ ਸੰਸਾਰ ਚੱਲਦਾ ਹੈ ਤੇ ਜੀਵਾਂ ਦੇ ਕੀਤੇ ਹੋਏ ਕਰਮਾਂ ਦਾ ਫਲ ਪਰਮਾਤਮਾ ਜੀਵਾਂ ਨੂੰ ਭੁਗਤਾਉਂਦਾ ਹੈ। ਇਸ ਤੋਂ ਇਲਾਵਾ ਪਰਮਾਤਮਾ ਨਿਰਦੋਸ਼ ਹੈ ਤੇ ਆਪਣੇ ਉੱਤੇ ਉਹ ਕੋਈ ਦੋਸ਼ ਨਹੀਂ ਆਉਣ ਦਿੰਦਾ। ਇਹ ਸਾਰੇ ਹੀ ਵਿਚਾਰ ਸਤਿਗੁਰਾਂ ਨੇ ਇਹਨਾਂ ਚਾਰਾਂ ਸ਼ਬਦਾਂ ਦੇ ਅੰਦਰ ਹੀ ਉਚਾਰਨ ਕਰਕੇ ਦੱਸੇ ਹੋਏ ਹਨ। ਇਸ ਤੋਂ ਇਲਾਵਾ ਪਰਮਾਤਮਾ ਦੇ ਸਾਹਮਣੇ ਜੀਵ ਦੀ ਕੋਈ ਸਮਰੱਥਾ ਤੇ ਕੋਈ ਪਾਇਆ ਨਹੀਂ ਹੈ। ਜੀਵ ਦਾ ਧਨ ਔਰ ਜੋਬਨ ਦੇ ਉੱਤੇ ਕੀਤਾ ਹੋਇਆ ਮਾਣ ਜਾਂ ਧਨ ਜੋਬਨ ਦੇ ਨਸ਼ੇ ਵਿੱਚ ਫਸ ਕੇ ਤੇ ਪਰਮਾਤਮਾ ਨੂੰ ਵਿਸਾਰ ਕੇ ਜੀਵ ਨੂੰ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜੀਵ ਜਿਹੜਾ ਹੈ ਪਰਮਾਤਮਾ ਦੇ ਕੀਤੇ ਹੋਏ ਦਾ ਪਾਰਾਵਾਰ ਨਹੀਂ ਪਾ ਸਕਦਾ ਤੇ ਪਰਮਾਤਮਾ ਦੇ ਸਾਹਮਣੇ ਜੀਵ ਦੀ ਕੋਈ ਸਮਰੱਥਾ ਵੀ ਨਹੀਂ ਹੈ। ਜੇਕਰ ਜੀਵ ਚੰਗੇ ਮੰਦੇ ਦੀ ਪਰਖ ਕਰਕੇ ਤੇ ਵਿਵੇਕ ਤੋਂ ਕੰਮ ਲਵੇ, ਫਿਰ ਇਸ ਨੂੰ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਪਰਮਾਤਮਾ ਦੇ ਬਣਾਏ ਹੋਏ ਅਟਲ ਕਾਨੂੰਨ ਨਿਯਮ ਹਨ ਕਿ ਜੀਵ ਜਿਹੋ ਜਿਹੇ ਕਰਮ ਕਰਦਾ ਹੈ, ਉਹੋ ਜਿਹਾ ਫਲ ਉਸ ਨੂੰ ਭੁਗਤਣਾ ਪੈਂਦਾ ਹੈ। ਕਿਹਾ ਜਾਂਦਾ ਹੈ ਕਿ ਸਾਰਾ ਸੰਸਾਰ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਤੇ ਸਤਿਗੁਰੂ ਜੀ ਨਾਲ ਹੀ ਸਮਝਾਉਂਦੇ ਹਨ ਕਿ ਪਰਮਾਤਮਾ ਦੇ ਹੁਕਮ ਦੀ ਕਲਮ ਜੀਵਾਂ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਚੱਲਦੀ ਹੈ। ਹੁਕਮ ਚਲਾਏ ਆਪਣੇ, ਕਰਮੀ ਵਹਿ ਕਲਾਮ।
ਇਸ ਕਰਕੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਣੇ ਕੀਤੇ ਹੋਏ ਕਰਮਾਂ ਕਰਕੇ ਹੀ ਜੀਵ ਪਰਮਾਤਮਾ ਦੇ ਨੇੜੇ ਹੋ ਜਾਂਦੇ ਹਨ ਤੇ ਪਰਮਾਤਮਾ ਤੋਂ ਦੂਰ ਹੋ ਜਾਂਦੇ ਹਨ। ਹੁਣ ਸੈਦਪੁਰੀਆਂ ਦੀ ਹਾਲਤ ਅਸੀਂ ਪਹਿਲਾਂ ਵੀ ਵਿਚਾਰ ਕੀਤੀ ਸੀ ਕਿ ਇੱਥੋਂ ਦੇ ਪਠਾਣ ਹਾਕਮ ਅਤੇ ਅਮੀਰ ਹਿੰਦੂ ਜਿਹੜੇ ਸਨ, ਉਹ ਪਰਮਾਤਮਾ ਨੂੰ ਭੁੱਲ ਚੁੱਕੇ ਸਨ ਤੇ ਐਸ਼ ਇਸ਼ਰਤ ਦੇ ਵਿੱਚ, ਕਾਮ ਕੇਲਾਂ ਦੇ ਵਿੱਚ ਇਤਨੇ ਮਦਮਸਤ ਹੋ ਚੁੱਕੇ ਸਨ ਕਿ ਭਾਈ ਲਾਲੋ ਤੇ ਭਾਈ ਮਰਦਾਨਾ ਜੀ ਵਰਗੇ ਸਤਪੁਰਸ਼ਾਂ ਦੀ ਹੇਠੀ ਕਰਨ ਲੱਗਿਆਂ ਵੀ ਇਹਨਾਂ ਨੂੰ ਹਿਚਕਚਾਹਟ ਨਹੀਂ ਆਈ। ਤੇ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਲੋਕਾਂ ਦੀ ਇਸ ਹਾਲਤ ਨੂੰ ਦੇਖ ਕੇ ਹੀ ਆਉਣ ਵਾਲੇ ਸਮੇਂ ਵਿੱਚ ਜੋ ਕੁਝ ਵਾਪਰਨ ਵਾਲਾ ਸੀ, ਭਾਈ ਲਾਲੋ ਜੀ ਨੂੰ ਸਮਝਾਇਆ। ਜੈਸੀ ਮਹਿ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਹੁਣ ਜਦੋਂ ਬਾਬਰ ਦੀਆਂ ਮੁਗਲ ਫੌਜਾਂ ਨੇ ਸੈਦਪੁਰ ਦੇ ਉੱਤੇ ਕਹਿਰ ਢਾਇਆ ਤੇ ਸ਼ਹਿਰ ਨੂੰ ਤਬਾਹ ਕਰ ਦਿੱਤਾ, ਸ਼ਹਿਰ ਨੂੰ ਲੁੱਟਿਆ ਪੁੱਟਿਆ ਗਿਆ, ਅੱਗਾਂ ਲਾਈਆਂ ਗਈਆਂ, ਇਸਤਰੀਆਂ ਦੀ ਬੇਪਤੀ ਕੀਤੀ ਗਈ ਔਰ ਬੜੇ ਬੜੇ ਤਾਕਤਵਰ ਪਠਾਣ ਜਿਹੜੇ ਸਨ, ਉਹਨਾਂ ਦੇ ਟੁਕੜੇ ਕਰ ਕਰਕੇ ਤੇ ਜਿਹੜੇ ਕੋਈ ਬਚ ਵੀ ਗਏ, ਉਹ ਰੋਟੀ ਤੋਂ ਵੀ ਆਤੁਰ ਹੋ ਗਏ। ਸੋ ਸਤਿਗੁਰੂ ਜੀ ਨੇ ਇਹਨਾਂ ਸ਼ਬਦਾਂ ਦੇ ਅੰਦਰ ਹੀ ਸਮਝਾਇਆ ਹੈ ਕਿ ਇਹਨਾਂ ਨੂੰ ਆਪਣੇ ਕੀਤੇ ਹੋਏ ਪਾਪਾਂ ਦਾ ਫਲ ਜਿਹੜਾ ਹੈ, ਉਹ ਪਰਮਾਤਮਾ ਨੇ ਭੁਗਤਾ ਦਿੱਤਾ ਹੈ। ਸੋ ਅੱਜ ਦੇ ਸ਼ਬਦ ਦੇ ਅੰਦਰ ਸਤਿਗੁਰੂ ਜੀ ਪਰਮਾਤਮਾ ਦੇ ਨਾਲ ਸਾਰੀਆਂ ਗੱਲਾਂ ਕਰ ਰਹੇ ਹਨ ਤੇ ਨਾਲ ਹੀ ਕੁਝ ਸਿੱਖਿਆਵਾਂ ਦੇ ਰਹੇ ਹਨ ਤੇ ਬਚਨ ਕਰ ਰਹੇ ਹਨ, ਇਹ ਜਗ ਤੇਰਾ ਤੂੰ ਗੋਸਾਈ। ਹੇ ਪ੍ਰਭੂ, ਇਹ ਸਾਰਾ ਜਗਤ ਤੇਰਾ ਹੈ ਤੇ ਤੂੰ ਇਸ ਦਾ ਮਾਲਕ ਹੈ। ਏਕ ਘੜੀ ਮਹਿ ਥਾਪ ਉਥਾਪੇ, ਜਰ ਵੰਡ ਦੇਵੇ ਭਾਈ। ਜਰ ਸ਼ਬਦ ਦਾ ਅਰਥ ਹੈ ਧਨ ਦੌਲਤ। ਹੁਣ ਧਨ ਦੌਲਤ ਦੇ ਨਸ਼ੇ ਦੇ ਵਿੱਚ ਹੀ ਇੱਥੋਂ ਦੇ ਲੋਕ ਜਿਹੜੇ ਸਨ, ਉਹ ਮਹਾਂਪੁਰਸ਼ਾਂ ਦੀ ਹੇਠੀ ਕਰਦੇ ਸਨ ਤੇ ਪਰਮਾਤਮਾ ਨੂੰ ਵਿਸਰੇ ਹੋਏ ਸਨ। ਚਾਣਕੀਆ ਦਾ ਕਹਿਣਾ ਹੈ ਕਿ ਜਦੋਂ ਵੀ ਸੰਸਾਰ ਦੇ ਵਿੱਚ ਜੰਗ ਹੁੰਦੀ ਹੈ ਤੇ ਉਸ ਜੰਗ ਦੇ ਤਿੰਨ ਹੀ ਕਾਰਨ ਹੁੰਦੇ ਹਨ, ਜਰ, ਜੋਰੂ ਤੇ ਜ਼ਮੀਨ।
ਹੁਣ ਜੀਵ ਜਿਹੜਾ ਹੈ, ਧਨ ਦੌਲਤ ਦੀ ਖਾਤਰ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਪਰ ਪਰਮਾਤਮਾ ਜਿਹੜਾ ਹੈ, ਇੱਕ ਖਿੰਨ ਦੇ ਵਿੱਚ ਹੀ ਜਗਤ ਪੈਦਾ ਵੀ ਕਰ ਸਕਦਾ ਹੈ ਤੇ ਜਗਤ ਨੂੰ ਨਾਸ਼ ਵੀ ਕਰ ਸਕਦਾ ਹੈ। ਖਿੰਨ ਮਹਿ ਥਾਪ ਉਥਾਪਦਾ ਅਚਰਜ ਤੇਰੇ ਰੂਪ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪਰਮਾਤਮਾ ਦੇ ਹੈਰਾਨ ਕਰ ਦੇਣ ਵਾਲੇ ਕੌਤਕ ਹਨ ਕਿ ਇੱਕ ਅੱਖ ਦੇ ਝਮਕੇ ਜਿੰਨੇ ਸਮੇਂ ਵਿੱਚ ਹੀ ਉਹ ਸੰਸਾਰ ਨੂੰ ਪੈਦਾ ਵੀ ਕਰ ਸਕਦਾ ਹੈ ਤੇ ਨਾਸ਼ ਵੀ ਕਰ ਸਕਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ। ਸਾਰੇ ਸੰਸਾਰ ਨੂੰ ਇੱਕ ਅੱਖ ਦੇ ਝਮਕੇ ਜਿੰਨੇ ਸਮੇਂ ਵਿੱਚ ਉਹ ਖਾਲੀ ਵੀ ਕਰ ਸਕਦਾ ਹੈ ਤੇ ਭਰ ਵੀ ਸਕਦਾ ਹੈ। ਇਸੇ ਹੀ ਤਰ੍ਹਾਂ ਦੌਲਤ ਦੇ ਅੰਬਾਰ ਵੀ ਲਗਾ ਸਕਦਾ ਹੈ ਤੇ ਇਸ ਦੌਲਤ ਨੂੰ ਲੋਕਾਂ ਵਿੱਚ ਵੰਡ ਵੀ ਸਕਦਾ ਹੈ ਜਾਂ ਖਿਲਾਰ ਵੀ ਸਕਦਾ ਹੈ। ਜਿਵੇਂ ਕਿ ਰਾਵਣ ਨੂੰ ਹੰਕਾਰ ਹੋ ਗਿਆ ਕਿ ਸੋਨੇ ਦੀ ਲੰਕਾ ਮੇਰੀ ਹੈ ਤੇ ਇਸ ਦਾ ਮਾਲਕ ਮੈਂ ਹਾਂ। ਪਰ ਸਤਿਗੁਰੂ ਜੀ ਦੀ ਬਾਣੀ ਦੇ ਅੰਦਰ ਬਚਨ ਮਿਲਦੇ ਹਨ, ਸਰਬ ਸੋਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਹੁਣ ਉਹ ਸੋਨੇ ਦੀ ਲੰਕਾ ਜਿਹੜੀ ਸੀ, ਇੱਕ ਛਿਨ ਦੇ ਵਿੱਚ ਹੀ ਉਸ ਦਾ ਮਾਲਕ ਕੋਈ ਹੋਰ ਹੋ ਗਿਆ। ਇਸ ਕਰਕੇ ਪਰਮਾਤਮਾ ਦੇ ਹੈਰਾਨ ਕਰ ਦੇਣ ਵਾਲੇ ਕੌਤਕ ਹੁੰਦੇ ਹਨ। ਉਹ ਇੱਕ ਘੜੀ ਦੇ ਵਿੱਚ, ਇੱਕ ਖਿੰਨ ਦੇ ਵਿੱਚ ਹੀ ਸੰਸਾਰ ਨੂੰ ਥਾਪ ਵੀ ਸਕਦਾ ਹੈ, ਭਾਵ ਪੈਦਾ ਕਰ ਸਕਦਾ ਹੈ ਤੇ ਨਾਸ਼ ਵੀ ਕਰ ਸਕਦਾ ਹੈ। ਸੰਸਾਰ ਦੀ ਦੌਲਤ ਨੂੰ ਪੈਦਾ ਵੀ ਕਰ ਸਕਦਾ ਹੈ ਤੇ ਵੰਡ ਵੀ ਸਕਦਾ ਹੈ। ਏਕ ਘੜੀ ਮੈਂ ਥਾਪ ਉਥਾਪੇ ਜਰ ਵੰਡ ਦੇਵੇ ਪਾਈ। ਇਸ ਤੋਂ ਅੱਗੇ ਸ਼ਬਦ ਦਾ ਪਹਿਲਾ ਪਦਾ ਹੈ, ਜਿਸ ਵਿੱਚ ਸਤਿਗੁਰੂ ਜੀ ਇਹਨਾਂ ਮੁਗਲਾਂ ਪਠਾਣਾਂ ਦੀ ਗੱਲ ਕਰ ਰਹੇ ਹਨ। ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ। ਹੁਣ ਜਦੋਂ ਬਾਬਰ ਦੀਆਂ ਫੌਜਾਂ ਨੇ ਇਹਨਾਂ ਦੇ ਉੱਤੇ ਅੱਤ ਦਾ ਕਹਿਰ ਢਾਇਆ ਹੈ, ਹੁਣ ਇਹਨਾਂ ਦੀਆਂ ਕੇਲ ਕਾਮ ਕਲੇਲਾਂ ਕਿੱਥੇ ਗਈਆਂ? ਇਹਨਾਂ ਦੇ ਘੋੜੇ, ਇਹਨਾਂ ਦੀਆਂ ਫੌਜਾਂ ਤੇ ਉਹਨਾਂ ਘੋੜਿਆਂ ਦੇ ਤਬੇਲੇ ਕਿੱਥੇ ਗਏ ਹਨ? ਕਿਉਂਕਿ ਸ਼ਹਿਰ ਨੂੰ ਵੱਡੀ ਮਾਤਰਾ ਦੇ ਵਿੱਚ ਅੱਗ ਲਾਈ ਗਈ ਸੀ, ਸਾੜ ਫੂਕ ਹੋਈ ਗਈ ਸੀ। ਮਹਿਲ ਮਾੜੀਆਂ ਜਿਹੜੀਆਂ ਹਨ, ਉਹ ਸੜ ਕੇ ਸਵਾਹ ਹੋ ਗਈਆਂ ਸਨ। ਕਹਾਂ ਭੇਰੀ ਸ਼ਹਿਨਾਈ, ਹੁਣ ਉਹ ਨਗਾਰੇ, ਉਹ ਤੂਤੀਆਂ, ਵਾਜੇ, ਸ਼ਹਿਨਾਈਆਂ ਕਿੱਥੇ ਗੂੰਜ ਰਹੀਆਂ ਹਨ? ਕਹਾਂ ਸੋ ਤੇਗ ਬੰਦ ਗਾਡੇੜੜ, ਕਹਾਂ ਸੋ ਲਾਲ ਕਵਾਈ। ਹੁਣ ਫੌਜੀਆਂ ਦੀਆਂ, ਪਠਾਣ ਫੌਜੀਆਂ ਦੀਆਂ ਉਹ ਲਾਲ ਵਰਦੀਆਂ ਕਿੱਥੇ ਗਈਆਂ? ਉਹਨਾਂ ਦੇ ਗਾਤਰੇ ਕਿੱਥੇ ਗਏ?
ਇਸ ਤੋਂ ਇਲਾਵਾ ਉਹ ਇਸਤਰੀਆਂ ਜਿਹੜੀਆਂ ਸ਼ੀਸ਼ਿਆਂ ਦੇ ਸਾਹਮਣੇ ਖਲੋ ਖਲੋ ਕੇ ਆਪਣੇ ਆਪ ਨੂੰ ਸ਼ਿੰਗਾਰਦੀਆਂ ਸਨ ਤੇ ਆਪਣੇ ਸੁਹੱਪਣ ਨੂੰ ਨਿਹਾਰਦੀਆਂ ਸਨ, ਅਤੇ ਉਹ ਰਾਜਕੁਮਾਰ ਜੋ ਸ਼ੀਸ਼ਿਆਂ ਦੇ ਸਾਹਮਣੇ ਖਲੋ ਖਲੋ ਕੇ ਆਪਣੇ ਚਿਹਰੇ ਮੂਹਰੇ ਸਵਾਰਦੇ ਸਨ, ਕਿੱਥੇ ਗਏ ਉਹ ਸੁੰਦਰ ਚਿਹਰੇ ਉਹਨਾਂ ਰਾਜਕੁਮਾਰੀਆਂ ਦੇ ਅਤੇ ਉਹਨਾਂ ਰਾਜਕੁਮਾਰਾਂ ਦੇ? ਕਹਾਂ ਸੋ ਆਰਸੀਆਂ ਮੂੰਹ ਬੰਕੇ ਐਥੇ ਦਿਸੇ ਨਾਹੀ। ਹੁਣ ਨਾ ਤਾਂ ਉਹ ਸ਼ੀਸ਼ੇ ਹਨ ਤੇ ਨਾ ਹੀ ਉਹ ਸੋਹਣੇ ਮੁਖੜੇ ਹਨ। ਇੱਥੇ ਹੁਣ ਕੋਈ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਬਾਬਰ ਨੇ ਵੱਡੀ ਤਾਦਾਦ ਦੇ ਵਿੱਚ ਕਤਲੇਆਮ ਕੀਤਾ ਸੀ, ਇਸਤਰੀਆਂ ਨੂੰ ਬੇਪਤ ਕੀਤਾ ਸੀ ਤੇ ਪਠਾਣ ਹਾਕਮਾਂ ਦੇ ਟੁਕੜੇ ਟੁਕੜੇ ਕਰਕੇ ਉਹਨਾਂ ਨੂੰ ਰੋਲਿਆ ਗਿਆ ਸੀ। ਕਹਾਂ ਸੋ ਘਰ ਦਰ ਮੰਡਪ ਮਹਿਲਾਂ, ਕਹਾਂ ਸੋ ਬੰਕ ਸਰਾਈ। ਉਹ ਸਰਾਵਾਂ ਕਿੱਥੇ ਗਈਆਂ, ਉਹ ਮਹਿਲ ਮਾੜੀਆਂ ਕਿੱਥੇ ਗਈਆਂ, ਉਹ ਮਹੱਲ ਕਿੱਥੇ ਗਏ? ਕਿਉਂਕਿ ਉਸ ਨੇ ਵੱਡੀ ਤਾਦਾਦ ਦੇ ਵਿੱਚ ਸਾੜ ਫੂਕ ਕੀਤੀ ਸੀ। ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ। ਹੁਣ ਉਹਨਾਂ ਸੁੰਦਰੀਆਂ ਦੀਆਂ ਸੁੰਦਰ ਸੇਜਾਂ ਨੂੰ ਦੇਖ ਕੇ, ਜਿਨ੍ਹਾਂ ਨੂੰ ਰਾਜਕੁਮਾਰਾਂ ਨੂੰ ਨੀਂਦ ਤੱਕ ਨਹੀਂ ਸੀ ਆਉਂਦੀ, ਉਹਨਾਂ ਦੀ ਨੀਂਦ ਉੱਡ ਜਾਂਦੀ ਸੀ, ਉਹ ਸੇਜਾਂ ਕਿੱਥੇ ਗਈਆਂ? ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ, ਕਹਾਂ ਸੋ ਪਾਨ ਤੰਬੋਲੀ ਹਰਮਾ, ਹੋਈਆਂ ਛਾਈ ਮਾਈ। ਹੁਣ ਉਹ ਪਾਨਾਂ ਦੇ ਬੀੜੇ ਤੇ ਪਾਨਾਂ ਦੇ ਬੀੜੇ ਵੇਚਣ ਵਾਲੀਆਂ ਤੇ ਉਹ ਹਰਮਾਂ ਤੇ ਉਹਨਾਂ ਹਰਮਾਂ ਵਿੱਚ ਰਹਿਣ ਵਾਲੀਆਂ ਸੁੰਦਰੀਆਂ ਕਿੱਥੇ ਗਈਆਂ? ਸਭ ਛਾਂ ਦੀ ਤਰ੍ਹਾਂ ਅਲੋਪ ਹੋ ਗਈਆਂ, ਕਿਉਂਕਿ ਬਹੁਤ ਸਾਰੀਆਂ ਸੁੰਦਰੀਆਂ ਇਸਤਰੀਆਂ ਨੂੰ ਬਾਬਰ ਦੀਆਂ ਫੌਜਾਂ ਨੇ ਬੇਪਤ ਕੀਤਾ ਤੇ ਕਈਆਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਕਈਆਂ ਨੂੰ ਉਹ ਆਪਣੇ ਨਾਲ ਲੈ ਤੁਰੇ। ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖੁਆਈ। ਹੁਣ ਇਸ ਦੌਲਤ ਦੇ ਕਾਰਨ ਬਹੁਤ ਸਾਰੀ ਲੁਕਾਈ ਜਿਹੜੀ ਹੈ ਉਹ ਖੁਆਰ ਹੋਈ ਹੈ। ਜੇ ਅੱਜ ਵੀ ਸੰਸਾਰ ਦੇ ਵਿੱਚ ਦੇਖੀਏ ਤੇ ਬਹੁਤ ਸਾਰੇ ਦੇਸ਼ ਜਿਹੜੇ ਹਨ, ਇਸ ਧਨ ਦੌਲਤ ਦੀ ਖਾਤਰ ਹੀ ਇੱਕ ਦੂਸਰੇ ਦੇਸ਼ ਦੇ ਵਿੱਚ ਲੜਾਈਆਂ ਪਵਾ ਕੇ ਤਬਾਹੀ ਮਚਾ ਰਹੇ ਹਨ। ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖੁਆਈ। ਇਸ ਦੌਲਤ ਨੇ ਬਹੁਤ ਸਾਰੀ ਲੁਕਾਈ ਨੂੰ ਖੁਆਰ ਕੀਤਾ ਹੈ ਤੇ ਇਹ ਦੌਲਤ ਜਿਹੜੀ ਹੈ ਪਾਪ ਤੋਂ ਬਿਨਾਂ ਇਕੱਠੀ ਵੀ ਨਹੀਂ ਹੁੰਦੀ ਤੇ ਮਰਨ ਵੇਲਿਆਂ ਜੀਵ ਦੇ ਨਾਲ ਵੀ ਨਹੀਂ ਚੱਲਦੀ। ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ।
ਫਿਰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਹ ਪਰਮਾਤਮਾ ਦੀ ਮਰਜ਼ੀ ਹੈ ਕਿ ਜਿਸ ਨੂੰ ਪਰਮਾਤਮਾ ਨੇ ਖੁਆਰ ਕਰਨਾ ਹੁੰਦਾ ਹੈ, ਉਸ ਦੀ ਚੰਗਿਆਈ, ਉਸ ਦੇ ਚੰਗੇ ਗੁਣ ਉਸ ਦੇ ਕੋਲੋਂ ਖੋਹ ਲੈਂਦਾ ਹੈ। ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਆਮ ਤੌਰ ਦੇ ਉੱਤੇ ਇੱਕ ਕਹਾਵਤ ਹੈ ਕਿ ਪਰਮਾਤਮਾ ਜਿਹੜਾ ਹੈ ਉਹ ਡਾਂਗ ਨਹੀਂ ਮਾਰਦਾ, ਉਹ ਜੀਵ ਦੀ ਮੱਤ ਮਾਰਦਾ ਹੈ। ਹੁਣ ਜਿਵੇਂ ਕਿ ਰਾਵਣ ਦੀ ਮੱਤ ਮਾਰੀ ਗਈ, ਉਹ ਚਾਰ ਵੇਦਾਂ ਦਾ ਗਿਆਤਾ ਸੀ ਤੇ ਉਹ ਹੰਕਾਰ ਦੇ ਵਿੱਚ ਆ ਗਿਆ ਕਿ ਮੈਂ ਸੋਨੇ ਦੀ ਲੰਕਾ ਦਾ ਮਾਲਕ ਹਾਂ, ਮੇਘਨਾਥ ਵਰਗਾ ਬਲੀ ਮੇਰਾ ਪੁੱਤਰ ਹੈ ਔਰ ਕੁੰਭਕਰਨ ਵਰਗਾ ਬਲੀ ਮੇਰਾ ਭਰਾ ਹੈ, ਮੇਰੇ ਕੋਲ ਹਾਥੀਆਂ ਘੋੜਿਆਂ ਦੀਆਂ ਫੌਜਾਂ ਹਨ। ਇਸ ਚੀਜ਼ ਦਾ ਹੰਕਾਰ ਉਸ ਨੂੰ ਹੋ ਗਿਆ ਤੇ ਉਹ ਹੰਕਾਰ ਦੇ ਵਿੱਚ ਹੀ ਖੱਪ ਖਾ ਗਿਆ। ਸੋ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜਿਸ ਨੂੰ ਪਰਮਾਤਮਾ ਨੇ ਖੁਆਰ ਕਰਨਾ ਹੁੰਦਾ ਹੈ, ਉਸ ਦੀ ਚੰਗਿਆਈ, ਉਸ ਦੀ ਜਿਹੜੇ ਚੰਗੇ ਗੁਣ ਹਨ, ਉਹ ਪਹਿਲਾਂ ਹੀ ਉਸ ਦੇ ਕੋਲੋਂ ਖੋਹ ਲੈਂਦਾ ਹੈ। ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਇਸ ਤੋਂ ਅੱਗੇ 4 ਨੰਬਰ ਪਦੇ ਦੇ ਅੰਦਰ ਸਤਿਗੁਰੂ ਜੀ ਇਹਨਾਂ ਲੋਕਾਂ ਦੀ ਹਾਲਤ ਬਿਆਨ ਕਰਦੇ ਹਨ ਕਿ ਇਹ ਲੋਕ ਐਸ਼ ਪ੍ਰਸਤੀ ਦੇ ਵਿੱਚ ਇੰਨੇ ਮਦ ਮਸਤ ਹੋ ਚੁੱਕੇ ਸਨ ਕਿ ਇਹਨਾਂ ਨੇ ਕਦੀ ਚਿੱਤ ਚੇਤਾ ਹੀ ਨਹੀਂ ਕੀਤਾ ਕਿ ਜਦੋਂ ਕੋਈ ਬਾਹਰ ਦਾ ਦੁਸ਼ਮਣ ਆਵੇਗਾ ਤੇ ਉਸ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ ਹੈ। ਇਹ ਐਸ਼ ਪ੍ਰਸਤੀ ਦੇ ਵਿੱਚ ਮਦ ਮਸਤ ਹੋਏ ਪਏ ਸਨ ਤੇ ਜੇਕਰ ਥੋੜ੍ਹਾ ਬਹੁਤਾ ਹੀਲਾ ਵਸੀਲਾ ਕਰਦੇ ਵੀ ਸਨ ਤੇ ਉਹ ਇਹਨਾਂ ਦੇ ਧਾਰਮਿਕ ਆਗੂ ਜਿਹੜੇ ਹਨ, ਉਹ ਇਹਨਾਂ ਨੂੰ ਲਾਰੇ ਲਾ ਕੇ ਤੇ ਆਖ ਦਿੰਦੇ ਸਨ ਕਿ ਅਸੀਂ ਮੰਤਰ ਇਹੋ ਜਿਹੇ ਪੜ੍ਹਾਂਗੇ ਕਿ ਬਾਬਰ ਦੀਆਂ ਫੌਜਾਂ ਜਿਹੜੀਆਂ ਹਨ, ਉਹ ਅੰਨ੍ਹੀਆਂ ਹੋ ਜਾਣਗੀਆਂ। ਹੁਣ ਜਦੋਂ ਇਹਨਾਂ ਨੂੰ ਖਬਰ ਮਿਲੀ ਕਿ ਬਾਬਰ ਜਿਹੜਾ ਹੈ ਉਹ ਹਮਲਾਵਰ ਹੋ ਕੇ ਆ ਰਿਹਾ ਹੈ, ਤੇ ਇਹਨਾਂ ਪਠਾਣਾਂ ਨੇ ਕੀ ਕੀਤਾ ਕਿ ਬਹੁਤ ਸਾਰੇ ਪੀਰ ਫਕੀਰ ਜਿਹੜੇ ਸਨ, ਉਹਨਾਂ ਨੂੰ ਰੋਕ ਕੇ ਆਪਣੇ ਕੋਲ ਰੱਖ ਲਿਆ। ਸਤਿਗੁਰੂ ਜੀ ਬਚਨ ਕਰਦੇ ਹਨ, ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਜਦੋਂ ਬਾਬਰ ਮੀਰ ਦੇ ਆਉਣ ਦੀ ਖਬਰ ਸੁਣੀ ਤੇ ਇਹਨਾਂ ਨੇ ਬਹੁਤ ਸਾਰੇ ਪੀਰ ਜਿਹੜੇ ਸਨ ਆਪਣੇ ਕੋਲ ਰੋਕ ਕੇ ਰੱਖ ਲਏ। ਹੁਣ ਪੀਰਾਂ ਨੇ ਮੰਤਰ ਪੜ੍ਹੇ, ਪਰ ਇਹਨਾਂ ਦੇ ਮੰਤਰਾਂ ਦਾ ਕੋਈ ਅਸਰ ਨਹੀਂ ਹੋਇਆ। ਤੇ ਇਹਨਾਂ ਪੀਰਾਂ ਦੇ ਮੰਤਰਾਂ ਦੇ ਬਾਵਜੂਦ ਮਹਿਲ ਮਹੱਲ ਜਿਹੜੇ ਸਨ ਉਹ ਸੜੇ। ਥਾਨ ਮੁਕਾਮ ਜਲੇ ਬਿਜ ਮੰਦਰ, ਮੁਸ਼ ਮੁਸ਼ ਕੋਇਰ ਰੁਲਾਇਆ। ਕੋਇਰ ਤੋਂ ਭਾਵ ਹੈ ਰਾਜਕੁਮਾਰ। ਹੁਣ ਰਾਜਕੁਮਾਰ ਜਿਹੜੇ ਸਨ, ਉਹਨਾਂ ਨੂੰ ਟੁਕੜੇ ਟੁਕੜੇ ਕੀਤਾ ਗਿਆ, ਉਹਨਾਂ ਨੂੰ ਮਾਰਿਆ ਕੁੱਟਿਆ ਗਿਆ। ਕੋਈ ਮੁਗਲ ਨਾ ਹੁਆ ਅੰਧਾ, ਕਿਨੇ ਨਾ ਪਰਚਾ ਲਾਇਆ।
ਪਰਚਾ ਸ਼ਬਦ ਦਾ ਅਰਥ ਹੈ ਕਰਾਮਾਤ। ਹੁਣ ਕਿਸੇ ਵੀ ਪੀਰ ਫਕੀਰ ਦੀ ਕਰਾਮਾਤ ਕੋਈ ਕੰਮ ਨਾ ਆਈ, ਕਿਸੇ ਵੀ ਗਿਆਨੀ ਪੰਡਤ ਦੀ ਕਰਾਮਾਤ ਕੰਮ ਨਾ ਆਈ ਤੇ ਨਾ ਹੀ ਇਹਨਾਂ ਦੇ ਜੰਤਰਾਂ, ਮੰਤਰਾਂ, ਤੰਤਰਾਂ ਦੇ ਨਾਲ ਬਾਬਰ ਦੀ ਮੁਗਲ ਫੌਜ ਦਾ ਕੋਈ ਸਿਪਾਹੀ ਅੰਧਾ ਹੀ ਹੋਇਆ। ਕੋਈ ਮੁਗਲ ਨਾ ਹੁਆ ਅੰਧਾ, ਕਿਨੈ ਨਾ ਪਰਚਾ ਲਾਇਆ। ਮੁਗਲ ਪਠਾਣਾ ਭਈ ਲੜਾਈ, ਰਨ ਮੈਂ ਤੇਗ ਵਗਾਈ। ਹੁਣ ਮੁਗਲਾਂ ਤੇ ਪਠਾਣਾਂ ਦੀ ਡਟ ਕੇ ਲੜਾਈ ਹੋਈ ਤੇ ਦੋਨਾਂ ਪਾਸਿਆਂ ਤੋਂ ਤਲਵਾਰਾਂ ਚੱਲੀਆਂ। ਹੁਣ ਮੁਗਲਾਂ ਨੇ ਤਾਂ ਪਹਿਲਾਂ ਤਿਆਰੀ ਕੀਤੀ ਹੋਈ ਸੀ, ਉਹ ਪਹਿਲਾਂ ਹੀ ਤਿਆਰੀ ਕਰਕੇ ਆਏ ਸਨ। ਇੱਧਰ ਪਠਾਣ ਹਾਕਮ ਜਿਹੜੇ ਸਨ, ਉਹ ਐਸ਼ ਪ੍ਰਸਤੀ ਦੇ ਵਿੱਚ ਮੱਦ ਮਸਤ ਸਨ ਤੇ ਉਹ ਇਸ ਭਰੋਸੇ ਤੇ ਸਨ ਕਿ ਪੀਰਾਂ ਫਕੀਰਾਂ ਤੇ ਪੰਡਤਾਂ ਨੇ ਜਦੋਂ ਮੰਤਰ ਪੜ੍ਹੇ ਤੇ ਬਾਬਰ ਦੀਆਂ ਫੌਜਾਂ ਜਿਹੜੀਆਂ ਹਨ, ਉਹ ਅੰਨ੍ਹੀਆਂ ਹੋ ਜਾਣੀਆਂ ਹਨ। ਹੁਣ ਹੋਇਆ ਕੀ ਕਿ ਤਿਆਰੀ ਤਾਂ ਸ਼ਸਤਰ ਵਿੱਦਿਆ ਦੀ ਅਭਿਆਸ ਤਿਆਰੀ ਕੀਤੀ ਨਹੀਂ ਹੋਈ ਸੀ। ਇਸ ਕਰਕੇ ਮੁਗਲਾਂ ਨੇ ਪੂਰੇ ਤਾਣ ਦੇ ਨਾਲ ਆਪਣੀਆਂ ਤੇਗਾਂ ਚਲਾਈਆਂ। ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜ੍ਹਾਈ। ਹੁਣ ਮੁਗਲਾਂ ਤੇ ਪੂਰੇ ਤਾਣ ਦੇ ਨਾਲ, ਪੂਰੇ ਨਿਸ਼ਾਨੇ ਬੰਨ੍ਹ ਬੰਨ੍ਹ ਕੇ, ਪੂਰੇ ਜ਼ੋਰ ਦੇ ਨਾਲ ਆਪਣੀਆਂ ਬੰਦੂਕਾਂ, ਤਲਵਾਰਾਂ ਤੇ ਹਥਿਆਰ ਚਲਾਏ। ਪਰ ਇਹ ਜਿਹੜੇ ਪਠਾਣ ਸਨ, ਇਹਨਾਂ ਨੇ ਯੁੱਧ ਵਿੱਦਿਆ ਦਾ ਅਭਿਆਸ ਕੀਤਾ ਨਹੀਂ ਸੀ ਹੋਇਆ, ਜਿਸ ਕਰਕੇ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਫੌਜਾਂ, ਬੰਦੂਕਾਂ ਜਿਹੜੀਆਂ ਸਨ, ਉਹ ਤੜ-ਤੜ ਕਰਦੀਆਂ ਰਹਿ ਗਈਆਂ ਤੇ ਇਹਨਾਂ ਦੇ ਹੱਥਾਂ ਵਿੱਚ ਫੜੀਆਂ ਹੀ ਤਲਵਾਰਾਂ ਰਹਿ ਗਈਆਂ। ਜਿਨ ਕੀ ਚੀਰੀ ਦਰਗਾਹ ਪਾਟੀ, ਤਿਨਾ ਮਰਨਾ ਭਾਈ। ਹੇ ਭਾਈ, ਜਿਨ੍ਹਾਂ ਦੀ ਉਮਰ ਦੀ ਚਿੱਠੀ ਪਰਮਾਤਮਾ ਦੇ ਦਰਬਾਰ ਵਿੱਚ ਪਾੜ ਦਿੱਤੀ ਜਾਂਦੀ ਹੈ, ਉਹਨਾਂ ਨੂੰ ਅਖੀਰ ਮਰਨਾ ਹੀ ਪੈਂਦਾ ਹੈ। ਇਕ ਹਿੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠਕੁਰਾਣੀ, ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ, ਜਿਨ ਕੇ ਬੰਕੇ ਘਰੀ ਨ ਆਇਆ, ਤਿਨ ਕਿਉ ਰੈਣ ਵਿਹਾਣੀ। ਹੁਣ ਇਸ ਜੰਗ ਦੇ ਵਿੱਚ ਕੀ ਹਿੰਦੂ, ਕੀ ਤੁਰਕ ਤੇ ਕੀ ਹੋਰ ਜਾਤੀਆਂ, ਚਾਹੇ ਕੋਈ ਭੱਟ ਜਾਤ ਦੇ ਨਾਲ ਸੰਬੰਧਿਤ ਸੀ, ਚਾਹੇ ਕੋਈ ਠਾਕੁਰ ਬਰਾਦਰੀ ਦੇ ਨਾਲ ਸੰਬੰਧਿਤ ਸੀ, ਸਾਰੀਆਂ ਹੀ ਇਸਤਰੀਆਂ ਦੀ ਬੇਪਤੀ ਹੋਈ। ਇਕ ਹਿੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠਕੁਰਾਣੀ, ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਪੇਰਨ ਤੋਂ ਭਾਵ ਹੈ ਕਿ ਸਰੀਰ ਦੇ ਬਸਤਰ ਜਾਂ ਬੁਰਕਾ। ਹੁਣ ਕਈਆਂ ਦੇ ਸਰੀਰ ਦੇ ਬਸਤਰ ਜਿਹੜੇ ਸਨ ਜਾਂ ਬੁਰਕੇ ਜਿਹੜੇ ਸਨ, ਸਿਰ ਤੋਂ ਲੈ ਕੇ ਪੈਰਾਂ ਤੱਕ ਪਾਟੇ ਹੋਏ ਸਨ।
ਤੇ ਕਈ ਜਿਹੜੀਆਂ ਹਨ ਉਹ ਮੌਤ ਦੇ ਘਾਟ ਉਤਰ ਚੁੱਕੀਆਂ ਹਨ ਤੇ ਜਿਹੜੀਆਂ ਕੋਈ ਬਚ ਵੀ ਗਈਆਂ ਹਨ ਤੇ ਉਹ ਵੀ ਕੋਈ ਮੌਤ ਤੋਂ ਘੱਟ ਨਹੀਂ ਹਨ, ਕਿਉਂਕਿ ਉਹਨਾਂ ਦੇ ਪਤੀ ਜਿਹੜੇ ਹਨ ਉਹ ਮਾਰੇ ਗਏ ਹਨ। ਜਿਨ ਕੇ ਬੰਕੇ ਘਰੀਂ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਹੁਣ ਜਿਨ੍ਹਾਂ ਦੇ ਸੁੰਦਰ ਤੇ ਸੋਹਣੇ ਪਤੀ ਉਹਨਾਂ ਦੇ ਘਰ ਵਿੱਚ ਜਿਉਂਦੇ ਵਾਪਸ ਨਹੀਂ ਆਏ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਉਹ ਦੁੱਖਾਂ ਭਰੀ ਰਾਤ ਕਿਵੇਂ ਗੁਜ਼ਰੀ ਹੋਵੇਗੀ? ਇਸ ਤੋਂ ਅੱਗੇ ਅਖੀਰ ਵਿੱਚ ਸਤਿਗੁਰੂ ਜੀ ਬਚਨ ਕਰਦੇ ਹਨ, ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਏ। ਜਦੋਂ ਕਿ ਸਭ ਕੁਝ ਕਰਨ ਵਾਲਾ ਪਰਮਾਤਮਾ ਆਪ ਹੈ ਤੇ ਸਭ ਕੁਝ ਜੀਵਾਂ ਤੋਂ ਕਰਵਾਉਣ ਵਾਲਾ ਪਰਮਾਤਮਾ ਆਪ ਹੈ, ਫਿਰ ਕਿਸ ਦੇ ਨਾਲ ਗਿਲਾ ਕਰੀਏ? ਦੁੱਖ ਸੁੱਖ ਤੇਰੇ ਭਾਣੇ ਹੋਵੈ, ਕਿਸ ਤੈ ਜਾਏ ਰੁਆਈਏ। ਜਦੋਂ ਕਿ ਦੁੱਖ ਵੀ ਉਸ ਦੀ ਰਜ਼ਾ ਦੇ ਵਿੱਚ ਆਉਂਦਾ ਹੈ ਤੇ ਸੁੱਖ ਵੀ ਉਸ ਦੀ ਰਜ਼ਾ ਦੇ ਵਿੱਚ, ਉਸ ਦੇ ਭਾਣੇ ਵਿੱਚ ਆਉਂਦਾ ਹੈ। ਇਸ ਕਰਕੇ ਕਿਸ ਦੇ ਅੱਗੇ ਇਹ ਰੋਣਾ ਰੋਈਏ? ਹੁਣ ਜਦੋਂ ਅਸੀਂ ਗੁਰਮਤਿ ਸਿਧਾਂਤ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਹੇ ਭਾਈ, ਇਹ ਦੁੱਖ ਔਰ ਸੁੱਖ ਪਰਮਾਤਮਾ ਦੇ ਬਣਾਏ ਹੋਏ ਹਨ ਤੇ ਕਈਆਂ ਨੂੰ ਸਦਾ ਹੀ ਦੁੱਖ ਔਰ ਭੁੱਖ ਦੀ ਮਾਰ ਪੈਂਦੀ ਰਹਿੰਦੀ ਹੈ, ਪਰ ਇਹ ਉਸ ਪਰਮਾਤਮਾ ਦੀ ਦਾਤ ਹੀ ਸਮਝੋ। ਇਕਨਾ ਦੂਖ ਭੂਖ ਸਦ ਮਾਰ, ਇਹ ਭਿ ਦਾਤ ਤੇਰੀ ਦਾਤਾਰ। ਇਸੇ ਹੀ ਤਰ੍ਹਾਂ ਸਤਿਗੁਰੂ ਜੀ ਸਮਝਾਉਂਦੇ ਹਨ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸੁੱਖ ਔਰ ਦੁੱਖ ਜਿਹੜੇ ਹਨ ਪਰਮਾਤਮਾ ਵੱਲੋਂ ਮਿਲੇ ਹੋਏ ਦੋ ਕੱਪੜੇ ਹਨ, ਜਿਨ੍ਹਾਂ ਨੂੰ ਪਹਿਨ ਕੇ ਹੀ ਮਨੁੱਖ ਨੇ ਗੁਜ਼ਾਰਾ ਕਰਨਾ ਹੈ। ਇਸ ਕਰਕੇ ਜੇ ਸੁੱਖ ਉਸ ਦੇ ਭਾਣੇ ਵਿੱਚ ਆਉਂਦਾ ਹੈ ਤੇ ਦੁੱਖ ਵੀ ਉਸ ਦੇ ਭਾਣੇ ਵਿੱਚ ਹੀ ਆਉਂਦਾ ਹੈ, ਫਿਰ ਕਿਸ ਦੇ ਅੱਗੇ ਇਹ ਰੋਣਾ ਰੋਈਏ? ਹੁਕਮੀ ਹੁਕਮ ਚਲਾਏ ਵਿਗਸੈ। ਪਰਮਾਤਮਾ ਸੰਸਾਰ ਨੂੰ ਆਪਣੇ ਹੁਕਮ ਵਿੱਚ ਚਲਾਉਂਦਾ ਹੈ ਤੇ ਹੁਕਮ ਵਿੱਚ ਚਲਾ ਕੇ ਪ੍ਰਸੰਨ ਹੁੰਦਾ ਹੈ। ਨਾਨਕ ਲਿਖਿਆ ਪਾਈਐ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜੋ ਜੋ ਆਪਣੇ ਕੀਤੇ ਹੋਏ ਕਰਮਾਂ ਦਾ ਲਿਖਿਆ ਹੋਇਆ ਹੈ, ਉਹ ਫਲ ਭੋਗਣਾ ਪੈਂਦਾ ਹੈ ਤੇ ਉਹ ਫਲ ਜਿਹੜਾ ਹੈ ਪ੍ਰਾਪਤ ਕਰਨਾ ਪੈਂਦਾ ਹੈ। ਭਾਵ ਕਿ ਜੇ ਜੀਵ ਚੰਗੇ ਕਰਮ ਕਰੇਗਾ ਤੇ ਉਸ ਦਾ ਫਲ ਵੀ ਇਸ ਨੂੰ ਚੰਗਾ ਮਿਲੇਗਾ, ਜੇ ਜੀਵ ਮੰਦੇ ਕਰਮ ਕਰੇਗਾ ਤੇ ਉਸ ਦਾ ਫਲ ਵੀ ਇਸੇ ਨੂੰ ਹੀ ਭੁਗਤਣਾ ਪਵੇਗਾ। ਸੋ ਸਤਿਗੁਰੂ ਜੀ ਨੇ ਇਹਨਾਂ ਸ਼ਬਦਾਂ ਦੇ ਅੰਦਰ ਸਮਝਾਉਣਾ ਕੀਤਾ ਹੈ ਕਿ ਇੱਥੋਂ ਦੇ ਲੋਕ ਪਰਮਾਤਮਾ ਨੂੰ ਭੁੱਲ ਚੁੱਕੇ ਸਨ ਤੇ ਧਰਮੀ ਪੁਰਸ਼ਾਂ ਦੀ ਹੇਠੀ ਤੇ ਨਿਰਾਦਰ ਕਰਦੇ ਸਨ ਤੇ ਇਸ ਕਰਕੇ ਇਹਨਾਂ ਨੂੰ ਇਹਨਾਂ ਦੇ ਕੀਤੇ ਹੋਏ ਇਹ ਕਰਮਾਂ ਦੀ ਸਜ਼ਾ ਮਿਲੀ ਹੈ। ਤੇ ਨਾਲ ਹੀ ਸਤਿਗੁਰਾਂ ਨੇ ਆਪਣੇ ਮਾਲਕ ਪਰਮਾਤਮਾ ਦੇ ਨਾਲ ਰੋਸ ਵੀ ਕੀਤਾ, ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ।
ਹੇ ਪ੍ਰਭੂ, ਇਹਨਾਂ ਲੋਕਾਂ ਨੂੰ ਇੰਨੀ ਮਾਰ ਪਈ ਹੈ, ਤੈਨੂੰ ਇਹਨਾਂ ਦੇ ਉੱਤੇ ਤਰਸ ਨਹੀਂ ਆਇਆ? ਫਿਰ ਸਤਿਗੁਰੂ ਜੀ ਨਾਲ ਹੀ ਆਖਦੇ ਹਨ ਕਿ ਹੇ ਭਾਈ, ਇਹ ਪਰਮਾਤਮਾ ਦਾ ਹੁਕਮ ਹੈ, ਪਰਮਾਤਮਾ ਦੇ ਬਣਾਏ ਹੋਏ ਅਟਲ ਕਾਨੂੰਨ ਨਿਯਮ ਹਨ ਕਿ ਜਿਹੋ ਜਿਹੇ ਜੀਵ ਕਰਮ ਕਰਦਾ ਹੈ, ਉਹੋ ਜਿਹਾ ਫਲ ਉਸ ਨੂੰ ਭੁਗਤਣਾ ਪੈਂਦਾ ਹੈ। ਤੇ ਜਿਹੋ ਜਿਹੇ ਇਹਨਾਂ ਲੋਕਾਂ ਨੇ ਕਰਮ ਕੀਤੇ ਸੀ, ਪਰਮਾਤਮਾ ਨੇ ਉਹਨਾਂ ਦਾ ਫਲ ਇਹਨਾਂ ਨੂੰ ਭੁਗਤਾ ਦਿੱਤਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।